ਫੇਰ ਅਮਲੋ ਤੇਰਾ ਲੱਖ ਦਾ ਦੋ ਲੱਖ ਮੋੜੂਗੀ।
ਅੱਛਾ।
ਦਸ ਕਿੱਲੇ ਪੂਰੇ ਕਰ ਤੂੰ।
ਤੂੰ ਜਿੱਥੇ ਮਰਜੀ ਆ ਜੀ।
ਨਹੀਂ ਨਹੀਂ, ਆ ਜੀ ਨਹੀਂ।
ਤੂੰ ਜਿੱਥੇ ਮਰਜੀ ਆ ਜੀ, ਮੈਂ ਕਿਹਾ ਜਿਹਨੂੰ ਮਰਜੀ ਸੱਦ ਲੜ ਕੇ ਥਾਣੇ ਦਲਵਾਰੀ ਜਿੱਥੇ ਮਰਜੀ ਜਾ ਵੜਾ।
ਹਾਂ,
ਮੈਂ ਆਖਿਆ ਜਿੱਥੇ ਮਰਜੀ ਖਿੱਚ ਲਈ ਅੜ ਕੇ, ਮੈਨੂੰ ਕੋਈ ਡਰ ਨਹੀਂਗਾ।
ਜੇ ਤੂੰ ਐਡੀ ਸੱਚੀ ਆ ਨਾ, ਦਸ ਕਿੱਲੇ ਜ਼ਮੀਨ ਦੇ ਕਾਗਜ਼ ਲੈ ਕੇ ਆਈ ਉੱਥੇ।
ਹਾਂ ਹਾਂ, ਕੋਈ ਨਹੀਂ, ਦਸ ਕਿੱਲੇ ਲਿਆ, ਕੋਈ ਨਹੀਂ।
ਹਾਂ, ਘੜੀਸੂ ਤੈਨੂੰ ਇੱਥੋਂ ਫੜ ਕੇ ਧੌਣ ਤੋਂ ਵੇਂਦੀ ਜਾਈ ਤੂੰ।
ਤੂੰ ਕਿਹੜੀ ਇਸ ਲਈ ਅੜ ਕੇ ਜਿੱਥੇ ਮਰਜੀ ਆ ਜੀ, ਕੋਈ ਮੈਨੂੰ ਡਰ ਡਰ ਨਹੀਂ ਕਿਸੇ ਦਾ।
ਹਾਂ,
ਆਹ ਕਿੱਥੋਂ ਆ ਗਈ ਮਾਂ?
ਕਾਹਤੋਂ ਰੋਨੀ ਆ?
ਉਹੀ ਡਰ।
ਆ ਵੇ ਵਿਚੋਲਣ ਵੇਖ, ਆ ਵੇ ਚਾਰ ਸਪੇਰੇ ਚੱਲਦੀ ਚੜੀਆਂ ਫਿਰਦੀਆਂ ਆਈਆਂ।
ਕੀ ਹੋਇਆ?
ਸਾਨੂੰ ਕੀ ਪਤਾ ਸੀ ਦਸ ਕਿੱਲੇ ਦੱਸਿਆ ਸੀ, ਨਿਕਲੇ ਦੋ ਕਿੱਲੇ।
ਹੂੰ, ਇਹ ਉਂਗਲਾਂ ਲਾਈ ਜਾਂਦੀ ਚਾਰ ਸਪੇਰੇ, ਕਿਤੇ ਇੱਧਰ ਕਿਤੇ ਉੱਧਰ ਕਿਤੇ ਉੱਧਰ।
ਰੌਣਕ,
ਕੀ ਲਿਖਣ ਨੂੰ ਕੀ ਨਿਕਲਣਾ ਸੀ?
ਤੂੰ ਦੱਸ ਰੌਣਕ।
ਦਸ ਕਿੱਲੇ ਦੱਸ ਕੇ ਰਿਸ਼ਤਾ ਕੀਤਾ ਸੀ ਭੈਣੇ, ਨਿਕਲੇ
ਸਾਰੀ ਗੱਲ ਦੱਸ।
ਦਸ ਕਿੱਲਿਆਂ ਵਰਗੇ ਭੈਣੇ ਮੇਰੇ ਤਾਂ ਦੋ ਕਿੱਲੇ ਰੋਡ ਦੇ ਉੱਤੇ ਆ ਜਮਾ, ਦਸ ਕਿੱਲਿਆਂ ਵਰਗੇ ਹੀ ਆ।
ਦੋ ਕਿੱਲੇ। ਹਾਂ, ਹੈਗੇ ਦਸ ਕਿੱਲਿਆਂ ਵਰਗੇ।
ਰੌਣਕ
ਹੁਣ ਤੂੰ ਆਂਹਦੀ ਸੀ ਦੋ ਕਿੱਲੇ ਮੇਰੇ ਦਸਾਂ ਵਰਗੇ ਆ, ਤੇ ਉਹ ਦੋ ਕਿੱਲਿਆਂ ਦੀ ਤੇਰੀ ਫਸਲ ਕਿੱਥੇ ਜਾਂਦੀ ਆ?
ਸਾਡੀ ਫਸਲ ਬਥੇਰੀ ਸੁੱਖ ਨਾਲ ਆਉਂਦੀ ਜਮਾ, ਸਾਡੇ ਤਾਂ ਫਿਰ ਰੋਡ ਦੇ ਉੱਤੇ ਆ ਨਾ, ਥੋੜੇ ਤਾਂ ਪਿੰਡ ਦੇ ਵਿਚਾਲੇ ਆ।
ਨਾ ਤੂੰ ਪਿੰਡ ਦੇ ਵਿਚਾਲੇ ਤਾਂ ਹੀ ਤੂੰ ਕੁੜੀ ਨੂੰ ਤੰਗ ਕਰਦੀ ਆ ਏਸੀ ਲਿਆ।
ਉਹਦਾ ਮੁੱਲ ਕਿੱਥੇ ਦਾ ਮੁੱਲ ਕਿੰਨਾ। ਚੱਲ ਕੋਈ ਨੀ ਫੇਰ ਮੈਂ ਹੱਸਦੀ, ਜਿਹੜੇ ਪੈਰੀ ਜਾਊ ਤੇ ਉਸੇ ਪੈਰੀ ਇੱਥੇ ਹੀ ਆਜੂ।
ਚਲੋ, ਹਾਂ ਚੱਲ ਭੈਣੇ ਉੱਠੋ। ਹਾਂ
ਚੱਲ ਰੌਣਕ,
ਘਰ ਬਸਾਉਣਾ ਕੀ ਮੇਰਾ ਘਰ
ਹਾਂ,
ਚੱਲ ਕੁੜੀਏ, ਚੱਕ ਬੈਗ,
ਰੌਣਕ, ਤੂੰ ਆਦਾ
ਚੱਲ
ਕੋਈ ਨੀ ਕੋਈ ਨੀ,
ਬੈਗ ਲੈ।
ਚੱਲ ਰਾਣੀ, ਲੈ ਕੇ ਆ ਬੈਗ ਕੁੜੀ ਦਾ।
ਬੈਗ ਲਿਆ ਚੱਕ ਕੇ,
ਛੇੜ ਲਈ ਕਰ ਲਈ ਜਿਹੜਾ ਕੁਛ ਕਰਨਾ। ਜਿਹੜੀ ਪੈਰੀ ਗਈ ਹੈ ਤੇ ਉਸੇ ਪੈਰੀ ਨਾ ਮੈਂ ਇੱਥੇ ਲਿਆਉਂਗੀ, ਵਿਖਾ ਦੂੰਗੀ, ਇੱਥੇ ਆਊਗੀ ਨਾਲੇ।
ਚੱਲ ਚੱਲ ਗਏ। ਚਲੋ ਚਲੋ, ਹਾਂ ਹੀ ਬੈਠੀ ਰਹਿ ਤੂੰ ਚੁੱਪ ਕਰਕੇ।
ਹਾਂ, ਇਹਦੇ ਲਾ ਕੇ ਮਗਰ ਤੇ ਤੁਰ ਪਿਆ ਮੂੰਹ
ਹੁਣ ਤੂੰ ਤੀਜੀ ਵਾਰ ਵਿਆਹ ਲਈ। ਹਾਂ,
ਤੂੰ ਵੀ ਆਪਦੀ ਮਾਂ ਦੇ
ਚੱਕ ਕੇ।
ਤੂੰ ਆਪ ਤਾਂ ਪਹਿਲਾਂ ਤੂੰ ਦੱਸਿਆ ਨਾ ਮੈਂ ਵਿਆਹਿਆ ਪਹਿਲਾਂ।
ਨਾਲ ਦਾ ਹੀ।
ਰੌਣਕ ਆਇਆ ਨਹੀਂ, ਰਿਸ਼ਤੇ ਟੁੱਟਦੇ ਹੁੰਦੇ ਆ, ਆ ਜਾ ਯਾਰ।
ਹਾਂ, ਟੁੱਟ ਗਏ ਰਿਸ਼ਤੇ ਹੁਣ।
ਤੇ ਵਿਆਹ ਨਿਬੜਾ ਨਾ ਮੜਾਇਆ, ਉਹ ਕਿ ਚੁੰਡੀਆਂ ਵੜਦੀ ਇਹਦੇ।
ਮੇਰੀ ਗੱਲ ਸੁਣ ਰੌਣਕ, ਆ ਹੁਣ ਸਰਪੰਚ ਆਊਗਾ, ਸਾਰੀ ਗੱਲ ਦੱਸਦੀ ਉਹਨੂੰ ਜਿਵੇਂ ਜਿਵੇਂ ਤੇਰੇ ਨਾਲ ਉਹਨਾਂ ਨੇ ਕੀਤੀਆਂ, ਤੇ ਫੇਰ ਆਪੇ ਉਹ ਗੱਲ ਟਿਕਾ ਲੂਗਾ। ਪਹਿਲਾਂ ਤੂੰ ਇੰਨਾ ਇੰਨੇ ਓਹਲੇ ਰੱਖੇ ਸਾਥੋਂ, ਹੁਣ ਤੂੰ ਸਾਰੀ ਗੱਲ ਆਪਦੀ ਮੂਹਰੇ ਰੱਖਦੀ।
ਸਹੀ ਗੱਲ ਹੈ ਭੈਣੇ,
ਹਾਂਜੀ ਅੰਕਲ।
ਹਾਂ
ਜੋ ਹੋਇਆ ਨਾ ਹੁਣ ਸਰਪੰਚ ਸਾਹਿਬ ਨੂੰ ਸਹੀ ਗੱਲ ਦੱਸਦੀ।
ਹਾਂ
ਬਾਈ ਸਰਪੰਚ ਆ ਜਿਹੜਾ, ਉਹ ਆਪਣੇ ਘਰਾਂ ਦਾ ਬੰਦਾ ਹੈ, ਆਪਣੀ ਹਮਾਇਤ ਕਰਾਊਗਾ ਪੂਰੀ।
ਹਾਂ, ਤੇਰੀ ਜ਼ਿੰਦਗੀ ਦਾ ਸਵਾਲ ਹੈਗਾ ਆ।
ਹਾਂ,
ਤੇਰੀ ਮਾਂ ਜਿੱਦੇ ਦਾ ਤੇਰਾ ਰੌਲਾ ਪਿਆ ਉਦੋਂ ਦੀ ਮੰਜੇ ਤੇ ਪਈ ਹੈ। ਉਹ ਚੰਗੀ ਹੋ ਗਿਆ, ਤੇਰੀ ਮਾਸੀ ਲੈ ਗਈ ਉੱਥੇ, ਬੋਤਲਾਂ ਬਾਤਲਾਂ ਲੱਗੀ ਜਾਂਦੀਆਂ।
ਦੇਖ ਲਾ, ਧੀਰਾ ਚਾਚਾ ਆਉਂਦਾ ਹੈਗਾ ਤੇ ਉਹ ਆਪਣੀ ਹਮਾਇਤ ਕਰਾਉਂਦਾ ਪੂਰੀ।
ਹਾਂ, ਮੈਂ ਤੈਨੂੰ ਮੈਂ ਤੈਨੂੰ ਕਿਹਾ ਸਾਰੀ ਗੱਲ ਉਹਨੂੰ ਦੱਸਦੀ, ਉਹ ਆਪੇ ਟਿਕਾ ਕਰ ਲੂ।
ਹਾਂ,
ਛੋਟੀ ਜਿਹੀ ਉਮਰ ਦਾ ਮੁੰਡਾ, ਉਹ ਵੀ ਸਿਆਣਾ ਹੈ।
ਜੇ ਸਹੀ ਗੱਲ ਦੱਸੇਂਗੀ ਤਾਂ ਆਪਣਾ ਕੁਝ ਨੇਪਰੇ ਲੱਗ ਜੂ।
ਹਾਂ ਹਾਂ
ਪਹਿਲਾਂ ਤੂੰ ਸਾਨੂੰ ਇੱਕ ਫੋਨ ਨਹੀਂ ਕੀਤਾ, ਵੇਖ ਲਾ, ਤੇਰਾ ਫਰਜ਼ ਬਣਦਾ ਸੀ ਕੁੜੀਏ ਫੋਨ ਕਰਨ ਦਾ।
ਹੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਸਤਿ
ਸਤਿ ਸ਼੍ਰੀ ਅਕਾਲ ਚਾਚਾ ਜੀ।
ਅਕਾਲ। ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਸਭ ਵਧੀਆ?
ਹਾਂਜੀ ਹਾਂਜੀ,
ਕੀ ਰੌਲਾ ਜਿਹਾ ਪਾਈ ਬੈਠੇ ਹੋ?
ਬਸ ਆਹ ਕੁੜੀ ਦਾ ਹੀ ਹੈ।
ਅੱਛਾ।
ਆਹ ਵਧੀਆ ਵਿਚੋਲਨ ਨੇ ਤਾਂ ਐਂ ਦੱਸਿਆ ਸੀ ਵੀ ਦਸ ਕਿੱਲੇ ਜ਼ਮੀਨ ਦੇ ਆਉਂਦੇ ਆ, ਸਾਰੀਆਂ ਗੱਲਾਂ 'ਚ ਉਹ ਓਹਲੇ ਰੱਖ ਗਈ।
ਹਾਂ,
ਆ ਜਵਾਕੜੀ ਨੂੰ ਟਿੰ- ਟਿੰਡੀ ਵਾਲੇ ਵੀ ਤੇ ਚੱਕਤਾ ਉਹਨਾਂ ਨੇ। ਪਹਿਲਾਂ ਕਹਿੰਦੇ ਸੀ ਅਸੀਂ ਪੜ੍ਹਾਵਾਂਗੇ ਲਿਖਾਵਾਂਗੇ, ਨਾ ਤਾਂ ਪੜ੍ਹਾ ਪੜ੍ਹਨ ਦਿੰਦੇ ਆ ਤੇ ਨਾ ਇਹਨੂੰ ਉਹ ਕਰਨ ਦਿੰਦੇ ਆ। ਜ਼ਮੀਨ ਵੀ ਦਸ ਕਿੱਲੇ ਦੱਸੇ, ਹੁਣ ਦੱਸਦੀ ਆ ਇਹ ਸਾਨੂੰ, ਕਹਿੰਦੀ ਜ਼ਮੀਨ ਦੇ ਤਾਂ ਦੋ ਕਿੱਲੇ ਹੀ ਆਉਂਦੇ ਆ।
ਤੇ ਭਾਈ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਚਾਚਾ ਜੀ, ਮੈਂ ਤਾਂ ਵੀਰੇ ਤੇ ਮੰਮੀ ਦੀ ਗਰੀਬੀ ਕਰਕੇ ਚੁੱਪ ਸੀ, ਪਰ ਮੈਂ ਉਹਨਾਂ ਦਾ ਤਾਂ ਆਵਾ ਹੀ ਉੱਤਿਆ ਪਿਆ ਸੀ। ਜਿੱਦਣ ਦੀ ਗਈ ਸੀ, ਉਦਣ ਦੀ ਮੈਂ ਤਾਂ ਦੁਖੀ ਸੀ ਉੱਥੇ।
ਰਹੀ।
ਤੇ ਯਾਰ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਸਾਨੂੰ ਐ
ਹੁਣ ਤੁਸੀਂ ਇੰਨੀ ਗੱਲ ਵਧਣ ਤੇ ਸਾਨੂੰ ਦੱਸਦੇ ਹੋ।
ਸਾਨੂੰ ਇਹਨਾਂ ਨੇ ਦੱਸਿਆ ਨਹੀਂ ਜੀ, ਸਾਲ ਬਾਅਦ ਜਦੋਂ ਰੌਲਾ ਪੈ ਗਿਆ, ਅਸੀਂ ਹੁਣ ਜਾ ਕੇ ਭੈਣ ਨੂੰ ਲੈ ਕੇ ਆਏ ਹਾਂ।
ਆ ਸਾਨੂੰ ਤਾਂ ਇਹਨੇ ਫੋਨ ਕੀਤਾ ਨਹੀਂ, ਜੇ ਸਾਨੂੰ ਫੋਨ ਕਰ ਦਿੰਦੀ ਸੀ ਉਦੋਂ ਦਾ ਕੋਈ ਨਾ ਕੋਈ ਗੱਲ ਕਰ ਲੈਂਦੀ। ਇਹ ਤਾਂ ਵਿਚੋਲਨ ਨੂੰ ਫੋਨ ਕਰੀ ਗਈ ਵੀ ਮੇਰੇ ਨਾਲ ਐਂ ਕਰਦੇ ਐਂ ਕਰਦੇ ਆ। ਉਹਨੂੰ ਕੀ ਲੋੜ ਸੀ? ਉਹ ਅਗਲੀ ਪੈਸੇ ਲੈ ਕੇ ਆਪਦੇ ਬਾਗੀ ਹਨਾ, ਉਹਨੂੰ ਕੀ ਲੋੜ ਸੀ?
ਉਹ ਆਪਣੇ ਪ੍ਰਾਹੁਣੇ ਦੀ ਮਾਂ ਦੀ ਕਹਿੰਦੀ ਮੈਂ ਡੰਡੇ ਤੇ ਵਸਾਉਂਗੀ ਕੁੜੀ, ਤੁਸੀਂ ਲਿਆ ਕੇ ਦੇਖੋ ਅਗੇ।
ਹਾਂ,
ਹੁਣ ਲੈ ਕੇ ਆਏ ਆ ਇੱਥੇ, ਅੱਜ ਉਹ ਆਉਂਦੇ ਆ ਤੇ ਹੁਣ ਦੇਖ ਤੁਸੀਂ ਆਪ ਸਾਹਮਣੇ ਗੱਲ ਸੁਣ ਲਿਓ ਜੀ ਕੀ ਗੱਲਬਾਤ ਹੁੰਦੀ ਹੈ।
ਸਾਥੋਂ ਤਾਂ ਉਹਨਾਂ ਨੇ ਬਾਹਲੇ ਓਹਲੇ ਰੱਖੇ।
ਚੱਲ ਕੋਈ ਨਹੀਂ,
ਪਹਿਲਾਂ ਕਹਿੰਦੇ ਆ ਕਿ ਮੁੰਡਾ ਪਹਿਲਾਂ ਵਿਆਹਿਆ ਵਾ ਸੀ, ਸਾਨੂੰ ਤਾਂ ਇਹ ਹੁਣ ਦੱਸਦੀ ਐ, ਹਜੇ ਤਿੱਕਰ ਗੱਲ ਨਹੀਂ ਸੀ ਕੀਤੀ ਇਹਨੇ। ਆ ਹੁਣ ਜਿੱਦਾਂ ਦੀ ਲੈ ਕੇ ਆਈ ਉਦੋਂ ਦਾ ਦੱਸਿਆ ਵੀ ਉਹ ਤਾਂ ਪਹਿਲਾਂ ਵਿਆਹਿਆ ਵਾ ਸੀ। ਜੇ ਸਾਨੂੰ ਐ ਪਤਾ ਹੁੰਦਾ ਸੀ ਕਾਹਨੂੰ ਰਿਸ਼ਤਾ ਕਰਦੇ।
ਚੱਲ ਕੋਈ ਨਹੀਂ, ਆਉਂਦੇ ਆ ਅੱਜ, ਅੱਜ ਕਰ ਲੈਨੇ ਗੱਲ ਫਿਰ।
ਅੱਜ ਸੱਦੇ ਵੇ ਆ, ਆਉਂਦੇ ਹੈਗੇ।
ਬਸ ਆਉਣ ਵਾਲੇ ਆ ਜੀ, ਆਉਂਦੇ ਹੀ ਹੋਣਗੇ।
ਹੂੰ
ਹੋਰ ਸਭ ਵਧੀਆ?
ਚਾਚੀ ਉਹ ਆ ਗਏ।
ਹੂੰ ਆ ਗਏ, ਚੱਲ ਆ ਜਾ। ਸਤਿ ਸ੍ਰੀ ਅਕਾਲ।
ਸ਼ੇਖਾਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਆਓ ਬੈਠੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਭਾਈ ਸਾਹਿਬ ਵਧੀਆ?
ਹਾਂਜੀ, ਵਧੀਆ ਜੀ, ਸਭ ਵਧੀਆ ਜੀ।
ਹੋਰ ਠੀਕ ਹੈ ਪੁੱਤ?
ਹਾਂਜੀ।
ਸੁੱਖ ਸ਼ਾਂਤੀ ਨਾਲ ਆ ਗਏ, ਵਧੀਆ ਆ ਗਏ, ਕੋਈ ਦਿੱਕਤ ਤਾਂ ਨਹੀਂ ਆਈ?
ਨਾ ਨਾ, ਦਿੱਕਤ ਤਾਂ ਕੋਈ ਨਹੀਂ, ਵਧੀਆ ਠੀਕ ਆ ਜੀ।
ਚਲੋ ਭਾਈ ਕਰੋ ਗੱਲ, ਕੀ ਮਸਲਾ ਤੁਹਾਡਾ ਦੱਸੋ।
ਬਸ ਚਾਚਾ ਜੀ ਤੁਸੀਂ ਸਾਡੇ ਵੱਡੇ ਥਾਂ ਹੋ, ਸਾਡਾ ਤਾਂ ਇਹੀ ਹੈ ਵੀ ਤੁਸੀਂ ਜੋ ਰੌਲਾ ਨਿਬੇੜ ਦੋਗੇ ਸਾਨੂੰ ਮਨਜ਼ੂਰ ਹੋਊਗਾ। ਆਹ ਬੰਦਾ ਬੈਠਾ ਆਪਣਾ ਤਾਂ ਇਹਨੂੰ ਬਾਈ ਕਹਿਣ ਨੂੰ ਜੀ ਨਹੀਂ ਕਰਦਾ ਹੁਣ, ਇਹਨੇ ਸਾਡੀ ਭੈਣ ਨੂੰ ਇੰਨਾ ਤੰਗ ਕੀਤਾ।
ਇਹ ਉਹ ਗੱਲਾਂ ਤੇ ਨਹੀਂ ਨਾ ਆਇਆ, ਉਦੋਂ ਤਾਂ ਇਹ ਗੱਲਾਂ ਕਰਦੇ ਸੀ ਮਾਂ ਪੁੱਤ ਚੱਕਵਾਂਗਾ ਚੱਕਵਾਂਗਾ ਵੀ ਵੀ ਭਾਈ ਅਸੀਂ ਪੜ੍ਹਾਵਾਂਗੇ ਲਿਖਾਵਾਂਗੇ। ਅੱਜ ਹੁਣ ਇਹ ਕੁੜੀ ਦੀਆਂ ਕਿਤਾਬਾਂ ਸਾਰੀਆਂ ਇਹਨੇ ਕੁੜੀ ਦੀਆਂ ਪਾੜਤੀਆਂ। ਕੁੜੀ ਨੂੰ ਪੁੱਛੋ, ਸਾਡੀ ਕੁੜੀ ਰੋ ਰੋ ਕੀ ਹਾਲ ਦੱਸਦੀ ਹੈ।
ਕੀ ਗੱਲ ਭਾਈ, ਤੂੰ ਆਪਦੀਆਂ ਗੱਲਾਂ ਤੇ ਖਰਾ ਕਿਉਂ ਨਹੀਂ ਉਤਰਿਆ ਫਿਰ?
ਸਰਪੰਚ ਸਾਹਿਬ, ਮੰਨਦੇ ਆ ਜੀ ਮੈਥੋਂ ਗਲਤੀ ਹੋਈ ਹੈ ਜੀ, ਪਰ ਇਹ ਸਾਰਾ ਮੇਰੇ ਨਾਲ ਮਾਂ ਦਾ ਕੀਤਾ ਗਿਆ ਹੈ ਜੀ। ਮੈਂ ਬਸ ਉਹਦੇ ਪਿੱਛੇ ਲੱਗ ਕੇ ਉਹਦੇ ਚੱਕ ਜਾ ਬੈਠਾ ਜੀ।
ਤੇ ਹੁਣ ਤੂੰ ਲੈਣ ਆ ਗਿਆ ਤੇ ਜੇ ਦੁਬਾਰੇ ਫੇਰ ਉਹ ਕੁਛ ਕੀਤਾ ਫੇਰ?
ਨਹੀਂ ਨਹੀਂ, ਹੁਣ ਤਾਂ ਸਰਪੰਚ ਸਾਹਿਬ।
ਵੇਖੋ ਭੈਣ ਜੀ, ਤੁਸੀਂ ਵੱਡੇ ਹੋ ਹਨਾ, ਅਸੀਂ ਚਲੋ ਜੋ ਕੁਛ ਹੋਇਆ ਕੀਤਾ, ਜੋ ਹੋ ਗਿਆ ਹਨਾ, ਗਲਤੀ ਹੋ ਗਈ ਮੁੰਡੇ ਤੋਂ।
ਹੂੰ ਹੂੰ
ਚਲ ਮਾਂ ਪੁੱਤ ਦੀ, ਚਲ ਮਾਂ ਦੀ ਸੀਗੀ ਇਹੋ ਜੀ, ਉਹ ਤਾਂ ਹੁਣ ਇਹਨੇ ਕੁੱਟ ਕੇ ਕੱਢਤੀ। ਸਾਨੂੰ ਨਾ ਤਾਂ ਭੈਣ ਜੀ ਇਹਨਾਂ ਨੇ ਸੱਦਿਆ ਵਿਆਹ ਤੇ, ਨਾ ਮੁੜ ਕੇ ਇਹਨਾਂ ਨੇ ਕਰਾਇਆ ਮੂੰਹ ਮਿੱਠਾ। ਸਾਡੇ ਨਾਲ ਤਾਂ ਕੋਈ ਜਾਣ ਆਉਣ ਹੈ ਨਹੀਂਗਾ ਇਹਨਾਂ ਦਾ। ਪਰ ਫਿਰ ਵੀ ਚੱਲ ਮੁੰਡਾ ਆਇਆ, ਮੁੰਡੇ ਦੇ ਮੂੰਹ ਨੂੰ ਅਸੀਂ ਤੁਰ ਪਏ ਨਾਲ। ਚੱਲ ਕਹਿੰਦਾ ਵੀ ਹੁਣ ਨਹੀਂ ਮੈਂ ਲਾਂਭਾ ਆਉਣ ਦਿੰਦਾਗਾ, ਇੱਕ ਵਾਰੀ ਚੱਲ ਮੇਰਾ ਘਰ ਵਸਾ ਦਿਓ।
ਜ਼ਿੰਮੇਵਾਰ ਹੈਗੇ ਹੋ ਤੁਸੀਂ?
ਹਾਂਜੀ, ਕੇਰਾ ਅਸੀਂ ਜ਼ਿੰਮੇਵਾਰੀ ਤੇ ਲੈ ਕੇ ਜਾਂਦੇ ਆ ਆਪਦੇ, ਮੁੜ ਕੇ ਕੁਝ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਇਹਨਾਂ ਦੀ।
ਨਹੀਂ ਜ਼ਿੰਮੇਵਾਰੀ ਤਾਂ ਜੀ ਵਿਚੋਲਣ ਬਹੁਤ ਲੈਂਦੀ ਸੀ।
ਨਹੀਂ ਨਹੀਂ, ਮੁੜ ਕੇ ਨਹੀਂ, ਇੱਕ ਮਿੰਟ, ਮੁੜ ਕੇ ਦੀ ਗੱਲ ਨਹੀਂ ਹੈ।
ਵਿੱਚ
ਜਾਂ ਤਾਂ ਜ਼ਿੰਮੇਵਾਰੀ ਪੂਰੀ ਲਓ, ਕੱਲ ਨੂੰ ਕੋਈ ਗੱਲ ਦੁਬਾਰਾ ਹੁੰਦੀ ਹੈ ਤੁਸੀਂ ਜ਼ਿੰਮੇਵਾਰ ਹੋਵੋਗੇ ਉਹਦੇ ਵਿੱਚ। ਇਹ ਨਹੀਂ ਹੈਗਾ ਤੁਸੀਂ ਹੁਣ ਇੱਥੋਂ ਲੈ ਜਾਓ, ਬਾਅਦ ਚ ਤੁਸੀਂ ਕਹੋ ਸਾਡਾ ਕੀ ਸੀ।
ਨਹੀਂ ਜੀ, ਇਹਨੂੰ ਤਾਂ ਬਸ ਧੀ ਬਣਾ ਕੇ ਲੈ ਕੇ ਜਾਂਦੇ ਆ ਪੁੱਤ, ਘਰੇ ਵਸਦੀਆਂ ਹੀ ਸੋਹਣੀਆਂ ਲੱਗਦੀਆਂ ਧੀਆਂ।
ਬਾਈ ਯਾਰ, ਮੈਂ ਕੀ ਕਰਦਾ ਯਾਰ, ਮੇਰੀ ਮਾਂ ਨੇ ਮੈਨੂੰ ਮਗਰ ਲਾ ਰੱਖਿਆ ਸੀਗਾ।
ਕਰਦਾ ਕਿਉਂ ਨਹੀਂ ਬਈ ਯਾਰ, ਤੂੰ ਘਰ ਦਾ ਮਾਲਕ ਹੈ, ਤੂੰ ਅਸੀਂ ਕੁੜੀ ਤੈਨੂੰ ਤੋਰੀ ਆ ਨਾ, ਤੇਰਾ ਫਰਜ਼ ਬਣਦਾ।
ਅਸ ਜਿਨ੍ਹਾਂ ਨੇ ਘਰ ਵਸਾਉਣੇ ਹੁੰਦੇ ਆ ਨਾ, ਜਿਨ੍ਹਾਂ ਨੇ ਘਰ ਵਸਾਉਣੇ ਹੁੰਦੇ ਉਹ ਮਾਪਿਆਂ ਦੇ ਮਗਰ ਨਹੀਂ ਲੱਗਦੇ। ਉਹ ਸਾਰਾ ਤੈਨੂੰ ਇਹਦਾ ਵੀ ਸੋਚਣਾ ਚਾਹੀਦਾ ਸੀ ਨਾ ਵੀ ਇਹ ਮੇਰੇ ਘਰਾਂ ਵਾਲੀ ਹੈ, ਮੇਰਾ ਘਰ ਪਰਿਵਾਰ ਹੈ।
ਚਲ ਭੈਣ ਜੀ, ਇਹ ਤਾਂ ਨਿਆਣੀ ਮੱਤ ਸੀ, ਚਲ ਜਵਾਕ ਪਿੱਛੇ ਲੱਗ ਗਿਆ ਮਾਂ ਦੇ। ਹੁਣ ਤਾਂ ਉਹਨੂੰ ਉਹਨੇ ਪੇਕੇ ਘੱਲਤਾ ਇਹਨੇ ਲੜ ਕੇ ਕੁੱਟ ਕੇ, ਠੀਕ ਹੈ। ਹੁਣ ਕੋਈ ਲਾਂਭਾ ਨਹੀਂ ਆਉਂਦਾਗਾ, ਇੱਕ ਵਾਰੀ ਕੁੜੀ ਨੂੰ ਤੁਸੀਂ ਤੋਰ ਦਿਓ, ਚਲ ਕੋਈ ਗੱਲ ਨਹੀਂ, ਸਾਡੀ ਜ਼ਿੰਮੇਵਾਰੀ।
ਤੁਸੀਂ ਗੱਲ ਸੁਣੋ ਭਾਈ, ਇੱਕ ਮਿੰਟ ਮੁੰਡਿਆ, ਤੂੰ ਜ਼ਿੰਮੇਵਾਰੀ ਲੈਣਾ ਬਈ, ਇਸ ਤੋਂ ਬਾਅਦ ਇਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ।
ਹਾਂਜੀ ਸਰਪੰਚ ਸਾਹਿਬ, ਮੈਂ ਕੋਈ ਜ਼ਿੰਮੇ ਮੇਰੀ ਜ਼ਿੰਮੇਵਾਰੀ ਪੂਰੀ ਹੈ ਜੀ।
ਪੱਕੀ ਗੱਲ ਹੈ? ਹਾਂ ਵੀ ਦੱਸੋ, ਭੇਜਣੀ ਹੈ ਕੁੜੀ?
ਪਹਿਲਾਂ ਕੁੜੀ ਨਾਲ ਗੱਲ ਕਰੋ ਬਈ, ਇਹਨੂੰ ਪੁੱਛੋ ਕਿਵੇਂ ਆ,
ਤੁਸੀਂ ਦੱਸੋ, ਤੁਸੀਂ
ਆਂਟੀ ਜੀ,
ਜ਼ਿੰਦਗੀ ਕੱਟਣੀ ਹੈ ਇਹਨੇ।
ਭੇਜਣੀ ਹੈ?
ਅਸੀਂ ਤਾਂ ਕੋਈ ਨਹੀਂ, ਸਾਡੀ ਤਾਂ ਰਾਏ ਕੁੜੀ ਦੇ ਨਾਲ ਹੀ ਹੈ।
ਹਾਂ ਵੀ ਮੁੰਡੇ,
ਮੈਂ ਨਹੀਂ ਜਾਣਾ ਚਾਹੁੰਦੀ। ਜੇ ਕੱਲ ਨੂੰ ਮੇਰੇ ਨਾਲ ਇਹ ਸਲੂਕ ਹੋਊਗਾ, ਮੈਂ ਉੱਥੇ ਰਹਿ ਕੇ ਕੀ ਕਰਨਾ ਹੈ?
ਤੂੰ ਦੱਸੋ।
ਨਹੀਂ ਪੁੱਤ, ਮੈਂ ਲੈ ਕੇ ਜਾਂਦੀ ਤੈਨੂੰ ਜ਼ਿੰਮੇਵਾਰੀ ਤੇ। ਹੁਣ ਇਹਦੀ ਮਾਂ ਹੈ ਨਹੀਂ ਗੀ, ਉਹ ਇੱਥੋਂ ਗਈ, ਇਹਨੇ ਭਜਾਤੀ ਘਰੋਂ ਕੁੱਟ ਕੇ। ਹੁਣ ਤੂੰ ਇੱਕ ਵਾਰੀ ਚੱਲ ਨਾਲ। ਕੁੜੀਆਂ ਘਰੇ ਵਸਦੀਆਂ ਨਹੀਂ, ਪੇਕੇ ਬੈਠੀਆਂ ਨਹੀਂ ਸੋਹਣੀਆਂ ਲੱਗਦੀਆਂ, ਆਪਦੇ ਸਹੁਰੇ ਵਸਦੀਆਂ ਚੰਗੀਆਂ ਲੱਗਦੀਆਂ।
ਜੇ ਭੈਣ ਜੀ ਸਾਡੀ ਕੁੜੀ 'ਚ ਕੋਈ ਲਾਂਭਾ ਹੈ, ਤਾਂ ਸਾਨੂੰ ਦੱਸੋ। ਅਸੀਂ ਤੇ ਇਹ ਗੱਲ ਕਿਹਾ ਵੀ ਸਾਡੀ ਤਾਂ ਬਈ ਕੁੜੀ ਘਰੋਂ ਬਾਹਰ ਨਹੀਂ ਕਦੇ ਹੋਈ।
ਨਹੀਂ ਭੈਣ ਜੀ,
ਅੱਛਾ, ਫੇਰ ਵੀ ਇਹ ਉੱਤੇ ਚੜ ਚੜ ਬੋਲਦੀ ਹੈਗੀ, ਫਿਰ ਮਾਂ ਇਹਦੀ ਬੋਲਦੀ ਹੈ, ਪਹਿਲਾਂ ਪਹਿਲਾਂ ਇਹਨੇ ਘਰ ਖਰਾਬ ਕਰ ਲਿਆ।
ਨਹੀਂ ਨਹੀਂ, ਕੁੱਟਣ ਵਾਲੀ ਗੱਲ ਕਿਹੜੀ ਸੀ ਯਾਰ ਬਾਈ?
ਹਾਂ ਹਾਂ, ਸਾਡੀ ਕੁੜੀ ਕੋਈ ਮਾੜਾ ਕੰਮ ਕਰਦੀ ਸੀ?
ਤੂੰ ਚਪੇੜਾ ਕਿਉਂ ਮਾਰਿਆ ਕੁੜੀ ਦੇ? ਇਹ ਕੀ ਗੱਲ ਹੋਈ? ਤੂੰ ਕਿਤਾਬਾਂ ਤੂੰ ਚੁੱਲ੍ਹੇ 'ਚ ਲਾ ਤੀਆਂ, ਤੈਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਯਾਰ ਬਾਈ।
ਪੜ੍ਹਦੀ ਸੀ, ਤੇ ਤੁਸੀਂ ਉਹਦੇ ਗੱਲ ਨਾ ਕੀਤੀ, ਉਹਦੇ ਬੋਲੇ।
ਨਹੀਂ ਭੈਣ ਜੀ, ਹੈ ਥੋੜੀ ਜਿਹੀ ਇਹਦੀ ਮਾਂ ਦਾ ਸੁਭਾਅ ਇਹੋ ਜਿਹਾ ਹੀ ਹੈ, ਚੱਕਵੀਂ ਹੈ। ਚੱਲ ਸਾਡੇ ਸਰੀਕੇ ਦੇ ਵਿੱਚ ਸੌ ਹੁੰਦੀਆਂ ਹਨਾ।
ਚਲੋ ਛੱਡੋ ਗੱਲ ਸਾਰੀ ਪੁਰਾਣੀ, ਜੇ ਉਹ ਆਇਆ ਨੀਵਾਂ ਹੋ ਕੇ ਆਇਆ ਲੈਣ ਤਾਂ ਭੇਜੋ। ਜੋ ਕੁਝ ਤੁਹਾਨੂੰ ਲੱਗਦਾ ਉਹ ਗੱਲਾਂ ਇਹਦੇ ਨਾਲ ਖੋਲੋ, ਹੋਰ ਗੱਲ ਕਰਨ ਦੀ ਪੁਰਾਣੀ ਗੱਲ ਆਪਾਂ ਛੇੜੋ ਨਾ, ਜਿਹੜੀ ਗੱਲ ਹੋਣਾ ਉਹ ਛੇੜੋ, ਅੱਗੇ ਦੀ ਗੱਲ ਤੋਰ ਗਏ ਆਪਾਂ। ਕੁੜੀ ਨੂੰ ਭੇਜਣਾ ਚਾਹੁੰਦੇ ਹੋ ਤੁਸੀਂ?
ਤੂੰ ਵੇਖ ਲੈ ਬਾਈ, ਜੇ ਤੂੰ ਜ਼ਿੰਮੇਵਾਰੀ ਲੈਣਾ ਤਾਂ ਸਾਡੀ ਤਾਂ ਤੇਰੇ ਤੇ ਸਿੱਟੀ ਹੈ, ਤੇ ਆਹ ਕੁੜੀ ਬੈਠੀ ਹੈ ਬਾਈ, ਇਹਨੂੰ ਪੁੱਛ ਲਓ ਕੀ ਕਹਿੰਦੀ ਹੈ।
ਚੱਲ ਮੈਂ ਜ਼ਿੰਮੇਵਾਰੀ ਲੈਣਾ, ਹੁਣ ਮੈਂ ਵਿੱਚ ਪਿਆ ਨਾ। ਹੁਣ ਜੇ ਇਹਨੇ ਕੁੜੀ ਨੂੰ ਕੁਛ ਕਿਹਾ, ਡਾਂਗ ਮੈਂ ਖਿੱਚੂ।
ਇਹਦੀ ਮਾਂ ਨੇ ਤਾਂ ਮੇਰੇ ਤੇ ਗੱਲ ਸਿੱਟੀ ਸੀ ਵੀ ਜਿਵੇਂ ਮਰਜ਼ੀ ਕਰ ਲਓ।
ਬਸ ਠੀਕ ਹੈ ਚਾਚਾ ਜੀ, ਸਹੀ ਗੱਲ ਹੈ।
ਬਸ ਮੈਂ ਬੈਠਾ ਵਿੱਚ।
ਹੋਰ ਜੇ ਸਾਡੀ ਕੁੜੀ ਸੌਖੀ ਨਾ ਵਸੀ ਤਾਂ ਸਾਨੂੰ ਕੁੜੀ ਨੂੰ ਤੋਰਨ ਦਾ ਕੀ ਫਾਇਦਾ? ਤੁਸੀਂ ਇਹਨੂੰ ਠੋਕਰ ਕੇ ਪੁੱਛ ਲਓ ਵੀ ਇਹ ਅੱਜ ਮਾਫੀ ਮੰਗਦਾ ਕੁੜੀ ਤੋਂ ਵੀ ਮੈਂ ਆਹ ਗਲਤੀਆਂ ਕੀਤੀਆਂ।
ਕਿਹਦਾ ਨੀ ਜੀ ਕਰਦਾ ਵੀ ਧੀਆਂ ਸੌਖੀਆਂ ਨਾ ਹੋਣ?
ਹਾਂਜੀ ਸਰਪੰਚ ਸਾਹਿਬ, ਮੈਂ ਮਾਫੀ ਮੰਗਦਾ, ਨੀਵਾਂ ਹੋ ਕੇ ਆਇਆ। ਚਲੋ ਮੇਰਾ ਘਰ ਵਸਦਾ ਹੋ ਜੇ, ਮੈਨੂੰ ਤਾਂ ਇਹ ਜਿਹੜੀ ਮੇਰੀ ਗਲਤੀ ਜਿਹੜਾ ਪਹਿਲਾਂ ਕਰਤੀ, ਮੈਂ ਆਪਦੀ ਮਾਂ ਨੂੰ ਭਜਾਤਾ, ਉਹ ਉਹਦੇ ਪੇਕੀ ਜਾ ਵੜੀ, ਮੇਰਾ ਨਾ ਕੋਈ ਲਾਗਾ ਦੇਗਾ ਨਹੀਂ। ਮੈਂ ਚਾਹੁੰਦਾ ਵੀ ਮੇਰਾ ਘਰ ਵਸੇ ਤੇ ਮੈਂ ਬਾਕੀ ਬਹੁਤ ਸ਼ਰਮਿੰਦਾ, ਖੁਦ ਹੀ ਬਹੁਤ ਸ਼ਰਮਿੰਦਾ ਜੀ। ਮੈਂ ਮੈਂ ਹੁਣ ਤੁਹਾਨੂੰ ਕੀ ਆਖਾਂ ਜੀ ਇਸ ਗੱਲ ਤੇ।
ਚਲੋ ਭਾਈ, ਹੁਣ ਉਹ ਤੁਹਾਡੇ ਸਾਹਮਣੇ ਆਖੀ ਜਾਂਦਾ, ਕੁੜੀ ਨੂੰ ਭੇਜੋ ਤੇ ਮੈਨੂੰ ਅੱਗੇ ਵੀ ਕੰਮ ਆ।
ਬਸ
ਠੀਕ ਹੈ ਚਾਚੀ, ਜੇ ਹੁਣ ਸਰਪੰਚ ਸਾਹਿਬ ਵੀ ਕਹੀ ਜਾਂਦੇ ਆ ਤੇ ਨਾਲ ਭੈਣ ਵੀ ਆਏ ਆ,
ਹਾਂ, ਮੈਂ ਜ਼ਿੰਮੇਵਾਰੀ ਲੈਣਾ, ਮੈਂ
ਚੱਲ ਦੇਖ ਲਾ,
ਜੇ
ਹੁਣ ਵਿੱਚ ਪਿਆ ਹੋਇਆ।
ਕੁੜੀਆਂ ਤਾਂ ਆਪਦੇ ਘਰੇ ਵਸਦੀਆਂ ਚੰਗੀਆਂ ਲੱਗਦੀਆਂ,
ਜ਼ਿੰਮੇਵਾਰੀ ਲੈਂਦੇ ਆ।
ਹਾਂ।
ਚੱਲ ਕੀ ਪਤਾ।
ਚੱਲ ਪੁੱਤ, ਐ ਹੋ ਹੀ ਜਾਂਦੀਆਂ ਗਲਤੀਆਂ ਸ਼ਲਤੀਆਂ ਤਾਂ, ਚੱਲ ਆਪਦਾ ਘਰੇ ਵਸਦੀ ਚੰਗੀ ਲੱਗੂਗੀ। ਚੱਲ ਕੋਈ ਨੀ, ਜ਼ਿੰਮੇਵਾਰੀ।
ਹੁਣ ਜੀ ਕੋਈ ਵੀ ਗੱਲਬਾਤ ਹੋਈ ਭੈਣੇ, ਤੁਸੀਂ ਸਾਨੂੰ ਗੁਆਂਢ ਮੱਥੇ ਫੋਨ ਕਰ ਦਿਓ।
ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਕੋਈ
ਕੁੜੀ ਨੂੰ ਤੰਗ ਕਰਨ ਲੱਗੇ ਕਈ ਵਾਰ ਉਹ ਨਹੀਂ ਫੋਨ ਕਰ ਦਿੰਦੇ, ਤੁਸੀਂ ਫੋਨ ਕਰ ਦਿਆ ਕਰੋ।
ਨਹੀਂ ਨਹੀਂ ਕੋਈ ਗੱਲ ਨਹੀਂ, ਟੈਨਸ਼ਨ ਹੀ ਨਾ ਲਓ ਇਹੋ ਜੀ।
ਕੁੜੀ ਕੋਲੇ ਵੀ ਕਦੇ ਕੋਈ ਗੇੜਾ ਮਾਰਦੇ ਰਹੋ ਤੁਸੀਂ ਆ।
ਕਿਤੇ ਭੈਣ ਤੁਸੀਂ ਵੀ ਭੈਣ ਜੀ ਇਹ ਗੱਲ ਨਾ ਕਹੀ ਵੀ ਇਹਦੀ ਮਾਂ ਆ ਗਈ ਤੇ ਭਾਈ ਮੈਨੂੰ ਘਰੋਂ ਆਉਣੋਂ ਹਟਾਤਾ।
ਨਹੀਂ ਕੋਈ ਨਹੀਂ, ਮੈਂ ਗੇੜਾ ਰੱਖੂੰਗੀ।
ਜੇ ਤਾਂ ਤੁਸੀਂ ਪੂਰੀ ਜ਼ਿੰਮੇਵਾਰੀ ਤੇ ਕੁੜੀ ਨੂੰ ਜਾਂਦੇ ਆ ਤਾਂ ਤਾਂ ਅਸੀਂ ਕੁੜੀ ਤੋਰਾਂਗੇ, ਤੇ ਨਹੀਂ ਅਸੀਂ ਕੁੜੀ ਨਹੀਂ ਤੋਰਦੇ।
ਨਹੀਂ ਭੈਣ ਜੀ, ਆਪਣੀ ਜ਼ਿੰਮੇਵਾਰੀ ਲੈ ਕੇ ਜਾਂਦੇ ਹਾਂ ਅਸੀਂ, ਇਹੋ ਜਿਹਾ ਕੁਛ ਨਹੀਂ ਹੁੰਦਾ ਗਾ।
ਨਹੀਂ ਚਾਚੀ, ਜਿੰਨਾ ਚਿਰ ਅਸੀਂ ਘਰੇ ਆ, ਉਹ ਨਹੀਂ ਮੇਰੀ ਮਾਂ ਨਹੀਂ ਘਰੇ ਵੜਦੀ। ਹੁਣ ਤੁਹਾਨੂੰ ਇਹੋ ਜਿਹਾ ਪਹਿਲਾਂ ਹੀ ਮੇਰਾ ਘਰ ਉਹਨੇ ਤੜਾਇਆ ਹੈਗਾ ਤੇ ਹੁਣ ਵੀ ਤੜਾ ਦੇਣਾ ਤੇ ਉਹ ਤਾਂ ਮੈਂ ਭਜਾਤਾ,
ਇੰਨਾ ਨਹੀਂ ਬੁੜੀ ਨੂੰ ਚਲਾਉਣੀਆਂ ਚਾਹੀਦੀਆਂ, ਇੰਨੀਆਂ ਨਹੀਂ ਬੁੜੀ ਨੂੰ ਚਲਾਉਣੀਆਂ ਚਾਹੀਦੀਆਂ, ਆਪਦੇ ਧੀ ਪੁੱਤ ਵਾਂਗੂ ਰੱਖਣਾ ਚਾਹੀਦਾ।
ਹਾਂਜੀ,
ਨੂੰਹਾਂ ਵੀ ਤਾਂ ਧੀਆਂ ਹੀ ਹੁੰਦੀਆਂ।
ਆਈ ਹੈ ਭੈਣ ਜੀ।
ਮੈਂ ਆਪਦੀ ਮਾਂ ਨੂੰ ਭਜਾਤਾ, ਉਹ ਉਹਦੇ ਪੇਕੀ ਜਾ ਵੜੀ, ਮੇਰਾ ਨਾ ਕੋਈ ਲਾਗਾ ਦੇਗਾ ਨਹੀਂ।
ਮੈਂ ਚਾਹੁੰਦਾ ਵੀ ਮੇਰਾ ਘਰ ਵਸੇ ਤੇ ਮੈਂ ਬਾਕੀ ਬਹੁਤ ਸ਼ਰਮਿੰਦਾ, ਖੁਦ ਹੀ ਬਹੁਤ ਸ਼ਰਮਿੰਦਾ ਜੀ। ਮੈਂ ਮੈਂ ਹੁਣ ਤੁਹਾਨੂੰ ਕੀ ਆਖਾਂ ਜੀ ਇਸ ਗੱਲ ਤੇ।
ਚਲੋ ਭਾਈ, ਹੁਣ ਉਹ ਤੁਹਾਡੇ ਸਾਹਮਣੇ ਆਖੀ ਜਾਂਦਾ, ਕੁੜੀ ਨੂੰ ਭੇਜੋ ਤੇ ਮੈਨੂੰ ਅੱਗੇ ਵੀ ਕੰਮ ਆ।
ਬਸ
ਠੀਕ ਹੈ ਚਾਚੀ, ਜੇ ਹੁਣ ਸਰਪੰਚ ਸਾਹਿਬ ਵੀ ਕਹੀ ਜਾਂਦੇ ਆ ਤੇ ਨਾਲ ਭੈਣ ਵੀ ਆਏ ਆ,
ਹਾਂ, ਮੈਂ ਜ਼ਿੰਮੇਵਾਰੀ ਲੈਣਾ, ਮੈਂ
ਚੱਲ
ਜੇ
ਹੁਣ
ਦੇਖ ਲਾ, ਕੁੜੀਆਂ
ਜ਼ਿੰਮੇਵਾਰੀ ਲੈਂਦੇ ਆ।
ਵਿੱਚ ਪਿਆ ਹੋਇਆ।
ਤਾਂ ਆਪਦੇ ਘਰੇ ਵਸਦੀਆਂ ਚੰਗੀਆਂ ਲੱਗਦੀਆਂ, ਚੱਲ ਕੀ ਪਤਾ ਹੁਣੀ ਸੁਧਰ ਜਾਣ।
ਹਾਂ।
ਚੱਲ ਪੁੱਤ, ਆਏ ਹੋ ਹੀ ਜਾਂਦੀਆਂ ਗਲਤੀਆਂ ਸ਼ਲਤੀਆਂ ਤਾਂ, ਚੱਲ ਆਪਦਾ ਘਰੇ ਵਸਦੀ ਚੰਗੀ ਲੱਗੂਗੀ।
ਹੂੰ
ਚੱਲ ਕੋਈ ਨੀ, ਜ਼ਿੰਮੇਵਾਰੀ ਤੇ।
ਹੁਣ ਜੇ ਕੋਈ ਵੀ ਗੱਲਬਾਤ ਹੋਈ ਭੈਣੇ, ਤੁਸੀਂ ਸਾਨੂੰ ਗੁਆਂਢ ਮੱਥੇ ਫੋਨ ਕਰ ਦਿਓ।
ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਕੋਈ
ਕੁੜੀ ਨੂੰ ਤੰਗ ਕਰਨ ਲੱਗੇ ਕਈ ਵਾਰ ਉਹ ਨਹੀਂ ਫੋਨ ਕਰ ਦਿੰਦੇ, ਤੁਸੀਂ ਫੋਨ ਕਰ ਦਿਆ ਕਰੋ।
ਨਹੀਂ ਨਹੀਂ ਕੋਈ ਗੱਲ ਨਹੀਂ, ਟੈਨਸ਼ਨ ਹੀ ਨਾ ਲਓ ਇਹੋ ਜਿਹੀ।
ਕੁੜੀ ਕੋਲੇ ਵੀ ਸਾਡੇ ਕੋਲ ਗੇੜਾ ਮਾਰਦੇ ਰਹੋ ਤੁਸੀਂ ਆ
ਕਿਤੇ ਭੈਣੇ ਤੁਸੀਂ ਵੀ ਭੈਣ ਜੀ ਇਹ ਗੱਲ ਨਾ ਕਹਿੰਦੇ ਵੀ ਇਹਦੀ ਮਾਂ ਆ ਗਈ ਤੇ ਭਾਈ ਮੈਨੂੰ ਘਰੋਂ ਆਉਣੋਂ ਹਟਾਤਾ।
ਨਹੀਂ ਕੋਈ ਨਹੀਂ, ਮੈਂ ਗੇੜਾ ਰੱਖਾਂ।
ਜੇ ਤਾਂ ਤੁਸੀਂ ਪੂਰੀ ਜ਼ਿੰਮੇਵਾਰੀ ਤੇ ਕੁੜੀ ਲਿਜਾਂਦੇ ਆ ਤਾਂ ਤਾਂ ਅਸੀਂ ਕੁੜੀ ਤੋਰਾਂਗੇ, ਤੇ ਨਹੀਂ ਅਸੀਂ ਕੁੜੀ ਨਹੀਂ ਤੋਰਦੇ।
ਨਹੀਂ ਭੈਣ ਜੀ, ਆਪਣੀ ਜ਼ਿੰਮੇਵਾਰੀ ਲੈ ਕੇ ਜਾਂਦੇ ਹਾਂ ਅਸੀਂ, ਇਹੋ ਜਿਹਾ ਕੁਛ ਨਹੀਂ ਹੁੰਦਾ ਗਾ ਤੋਂ।
ਨਹੀਂ ਚਾਚੀ, ਜਿੰਨਾ ਚਿਰ ਅਸੀਂ ਘਰੇ ਆ ਉਹ ਨਹੀਂ ਮੇਰੀ ਮਾਂ ਨਹੀਂ ਘਰੇ ਵੜਦੀ। ਹੁਣ ਤਾਂ ਮੈਂ ਇਹ ਜਿਹਾ ਪਹਿਲਾਂ ਹੀ ਮੇਰਾ ਘਰ ਉਹਨੇ ਤੜਾਇਆ ਹੈਗਾ ਤੇ ਹੁਣ ਵੀ ਤੜਾ ਦੇਣਾ ਸੀ ਤੇ ਹੁਣ ਤਾਂ ਮੈਂ ਭਜਾਤਾ।
ਇੰਨਾ ਨਹੀਂ ਬੁੜੀ ਨੂੰ ਚਲਾਉਣੀਆਂ ਚਾਹੀਦੀਆਂ, ਇੰਨੀਆਂ ਨਹੀਂ ਬੁੜੀ ਨੂੰ ਚਲਾਉਣੀਆਂ ਚਾਹੀਦੀਆਂ, ਆਪਦੇ ਧੀ ਪੁੱਤ ਵਾਂਗੂ ਰੱਖਣਾ ਚਾਹੀਦਾ।
ਹਾਂਜੀ,
ਨੂੰਹਾਂ ਵੀ ਤਾਂ ਧੀਆਂ ਹੀ ਹੁੰਦੀਆਂ।
ਆਈ ਹੈ ਭੈਣ ਜੀ, ਪਹਿਲਾਂ ਵੀ ਆਹੀ ਇਹਨਾਂ ਦੇ ਕਾਟੋ ਕਲੇਸ਼ ਚੱਲਿਆ। ਚੱਲ ਹੁਣ ਕੀ ਪਤਾ ਇਹ ਸੁਧਰ ਹੀ ਜਾਵੇ, ਉਹ ਗਈ ਹੈ ਘਰੋਂ ਹਨਾ, ਚੱਲ ਆਪਦਾ ਘਰ ਵਸਾ ਲੈਣਗੇ ਜਵਾਕ।
ਚਲੋ ਭਾਈ, ਦੱਸੋ ਹੁਣ ਫਿਰ।
ਤੋਰੋ ਤੁਸੀਂ।
ਦੱਸ ਰੌਣਕ, ਮੈਂ ਕਹਿੰਦਾ ਚੱਲ ਇੱਕ ਵਾਰੀ ਜੋ ਚਾਚਾ ਜੀ ਬੈਠੇ ਆ, ਭੈਣ ਨਾਲ ਆਏ, ਇਹਨਾਂ ਦੇ ਆਂਢ ਗੁਆਂਢ ਕਹਿੰਦਾ, ਤਾਂ ਫਿਰ ਤੂੰ ਇੱਕ ਵਾਰੀ ਜਾ ਨਾਲ ਤੇ ਪਰ ਆਪਾਂ ਧਿਆਨ ਰੱਖਾਂਗੇ ਪੂਰਾ, ਸਾਨੂੰ ਫੋਨ ਕਰਦੀ ਰਹੀ।
ਜਿਵੇਂ ਤੁਹਾਨੂੰ ਠੀਕ ਲੱਗੇ ਵੀਰੇ।
ਜਾ ਪੁੱਤ ਪਾ ਲਾ ਲੀੜੇ ਆਪਦੇ, ਚੱਕ ਲਿਆ ਜਾ।
ਘਬਰਾਈ ਨਾ, ਕੋਈ ਨਹੀਂ, ਤੂੰ ਦਬਾਅ 'ਚ ਨਾ ਇਹ ਗੱਲ ਕਹਿ ਤੇ ਤੂੰ।
ਅਸੀਂ ਤੇਰੇ ਨਾਲ ਆ, ਦਿਨੇ ਫੋਨ ਕਰੇ ਸਾਨੂੰ, ਰਾਤ ਨੂੰ ਫੋਨ ਕਰੇ, ਅਸੀਂ ਤੇਰੇ ਕੋਲੇ ਹਾਜ਼ਰ ਹੋ ਜਾਂਗੇ। ਤੂੰ ਆਪਦੇ ਕੱਪੜੇ ਪਾ ਲਾ, ਕੋਈ ਨਹੀਂ ਆਪਾਂ ਨੂੰ ਨਹੀਂ ਸੜਦੇ, ਜ਼ਿੰਮੇਵਾਰ ਰਹਿੰਦਾ ਸਰਪੰਚ, ਤੇ ਕੋਈ ਨਹੀਂ ਤੂੰ ਜਾ ਵੜਾ।
ਚੱਲ ਪਹਿਲਾਂ ਮੈਂ ਨਹੀਂ ਸੀਗਾ, ਹੁਣ ਮੈਂ ਤੁਹਾਡੇ ਰੌਲੇ 'ਚ ਆ, ਹੁਣ ਕੋਈ ਨਹੀਂ, ਮੈਂ ਜ਼ਿੰਮੇਵਾਰ ਹੈਗਾ।
ਹਾਂ
ਚੱਲ ਕੁੜੀਏ, ਤੂੰ ਪਾ ਲੀੜੇ ਤੇ ਚੱਲ।
ਚੱਲ ਕੋਈ ਨਹੀਂ, ਵਾਰੀ ਵਾਰੀ ਨਹੀਂ ਗਲਤੀ ਕਰਦੇ। ਲੈ ਭਾਈ ਕਾਕੇ, ਐਤਕੀ ਤੇਰੀ ਅਸੀਂ ਗਲਤੀ ਕਰਤੀ ਮਾਫ, ਜੇ ਹੁਣ ਚਾਰ ਦਿਨਾਂ ਨੂੰ ਗਲਤੀ ਕਰੇਂਗਾ ਤਾਂ ਭਾਈ ਅਸੀਂ ਤਾਂ ਕੱਢਾਂਗੇ ਜਲੂਸ। ਅਸੀਂ ਚੁੱਪ ਕਰਕੇ ਕੁੜੀ ਲਿਆਈ ਉਦੋਂ, ਤੇ ਅਸੀਂ ਤਾਂ ਹੁਣ ਜਲੂਸ ਕੱਢਾਂਗੇ ਪੂਰਾ।
ਹੂੰ
ਨਹੀਂ ਚਾਚੀ ਜੀ, ਹੁਣ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ ਜੀ।
ਬਸ ਠੀਕ ਹੈ, ਚੱਲ ਪੁੱਤ ਚੱਕ ਲਾ, ਚੱਕ ਲਾ ਬੈਗ ਆਪਦਾ, ਪਾ ਲਾ ਕੱਪੜੇ।
ਚਲੋ ਹੋ ਜਾ ਤਿਆਰ ਤੁਸੀਂ।
ਚੰਗਾ ਬਾਈ, ਫਿਰ ਮੈਂ ਚੱਲਦਾ, ਠੀਕ ਹੈ?
ਠੀਕ ਹੈ ਚਾਚਾ ਜੀ, ਸਤਿ ਸ਼੍ਰੀ ਅਕਾਲ,
ਹਾਂ, ਕੋਈ ਗੱਲਬਾਤ ਹੋਈ
ਠੀਕ ਹੈ,
ਧੰਨਵਾਦ ਤੁਸੀਂ ਆਏ।
ਤਾਂ ਦੱਸਿਓ। ਮੈਂ ਥੋੜ੍ਹਾ ਜਿਹਾ ਅੱਗੇ ਰੌਲਾ ਇੱਕ ਤੇ ਮੈਂ ਉੱਧਰ ਜਾ ਕੇ ਆਉਣਾ।
ਠੀਕ ਹੈ ਚਾਚਾ ਜੀ।
ਮੈਂ ਤਾਂ ਮਸਾਂ ਟਾਈਮ ਕੱਢਿਆ ਤੁਹਾਡੇ ਵਾਸਤੇ, ਮੈਂ ਕਿਹਾ ਜ਼ਰੂਰੀ ਹੈ ਇੱਧਰ ਵੀ ਜਾਣਾ।
ਚੱਲ ਬਸ ਤੁਸੀਂ ਇਹਨਾਂ ਨੂੰ ਕਹਿ ਜੋ ਹੁਣ ਵੀ, ਇਹਨਾਂ ਨੂੰ ਕਹਿ ਦਿਓ ਭਾਈ ਵੀ ਆਪਦਾ
ਹਾਂ, ਤੇ ਬਾਈ ਹੁਣ ਧਿਆਨ ਰੱਖੀ,
ਠੀਕ ਹੈ
ਧਿਆਨ ਰੱਖੋ।
ਇਸ ਤੋਂ ਬਾਅਦ ਲਾਂਭਾ ਨਹੀਂ ਹੋਣਾ ਚਾਹੀਦਾ, ਦੇਖ ਨਹੀਂ ਫਿਰ ਅਸੀਂ ਛਿੱਤਰ ਖਿੱਚਾਂਗੇ, ਠੀਕ ਹੈ ਨਾ?
ਸਰਪੰਚ ਸਾਹਿਬ। ਨਹੀਂ ਠੀਕ ਹੈ ਸਰਪੰਚ ਸਾਹਿਬ, ਕੋਈ ਲਾਂਭਾ ਨਹੀਂ ਆਉਂਦਾ ਜੀ ਇਹ ਤੋਂ ਬਾਅਦ।
ਹਾਂ, ਆਪਾਂ ਹੀ ਮੂੰਹ ਤੇ ਕਹਿ ਰਿਹਾ ਮੈਂ ਤੁਹਾਡੇ।
ਬਸ ਠੀਕ ਹੈ ਜੀ,
ਠੀਕ ਹੈ ਚਾਚਾ।
ਪਹਿਲਾਂ ਜਿਹੜਾ ਕੁਝ ਹੋ ਗਿਆ ਸੋ ਹੋ ਗਿਆ ਜੀ।
ਹਾਂ ਠੀਕ ਹੈ, ਚਲੋ ਬਾਈ, ਚੰਗਾ ਜੀ।
ਚਲੋ ਠੀਕ ਹੈ ਜੀ, ਚਲੋ ਠੀਕ ਹੈ। ਚੱਲ ਪੁੱਤ ਲਿਆ ਚੱਕ ਕੇ ਬੈਗ ਆਪਦਾ। ਢਿੱਡ ਪੇਟ ਬੰਨ ਕੇ ਵਿਆਹੀ ਸੀ, ਆ ਜਵਾਕ ਸੀਗਾ ਤੇ ਵੀ ਚੱਲ ਐਂ ਸੀਗਾ ਵੀ ਚੱਲ ਕੁੜੀ ਸੌਖੀ ਵਸੂਗੀ। ਇੰਨਾ ਇੰਨਾ ਠੱਠ ਕੀਤਾ ਇਹਦੀ ਮਾਂ ਨੇ, ਸਾਨੂੰ ਤਾਂ ਕੁੜੀ ਨੇ ਦੱਸਿਆ ਹੀ ਨਹੀਂ, ਸਾਨੂੰ ਤਾਂ ਕੁੜੀ ਨੇ ਘ- ਇੱਥੇ ਆ ਕੇ ਦੱਸਿਆ ਤੇ ਨਹੀਂ ਇੰਨਾ ਇੰਨਾ ਕੁਛ ਕਰਦੀ ਸੀ।
ਸਾਨੂੰ ਕਿਹੜਾ ਪਤਾ ਲੱਗਿਆ ਆ, ਹੁਣ ਜਦੋਂ ਇੰਨਾ ਰੌਲਾ ਪੈ ਗਿਆ ਹੁਣ ਗੱਲ ਦਾ ਪਤਾ ਲੱਗਿਆ। ਜਮਾਂ ਨਹੀਂ ਭੇਤ ਦਿੰਦੇਗੇ।
ਹਾਂ
ਵੇ ਮੁੰਡਿਆ, ਹੁਣ ਗੱਲ ਸੁਣ, ਹੁਣ ਇੱਕ ਵਾਰੀ ਮੈਂ ਲਿਆਤੀ ਐ ਤੇ ਐ ਨਾ ਹੋਵੇ ਮੈਨੂੰ ਲਾਂਭਾ ਦਵਾ ਦੇ ਦੁਬਾਰਾ।
ਨਹੀਂ ਚਾਚੀ ਜੀ, ਹੁਣ ਮੈਂ ਤੁਹਾਨੂੰ ਕੋਈ ਲਾਂਭਾ ਨਹੀਂ ਦਵਾਉਂਦਾ।
ਹਾਂ, ਤੈਨੂੰ ਇੱਕ ਤਾਂ ਦੁਆਜੂ ਨੂੰ ਐਡੀ ਸੋਹਣੀ ਕੁੜੀ ਦੇਤੀ ਹੈ, ਉੱਤੋਂ ਕਰਦਾ ਲੱਛਣ।
ਚਾਚੀ ਕੀ ਕਰਾਂ, ਮੇਰੀ ਮਾਂ ਨੇ ਨਾ ਮੈਨੂੰ ਇੰਨਾ ਮਗਰ ਲਾ ਰੱਖਿਆ ਸੀਗਾ ਤਾਂ ਮੇਰੇ ਅੱਖਾਂ ਤੇ ਪਰਦਾ ਹੀ ਪੈ ਗਿਆ ਸੀਗਾ।
ਪੁੱਤ, ਤੇਰੀ ਮਾਂ ਨੂੰ ਕੀ ਆਖਣਾ, ਤੇਰਾ ਘਰ ਪੱਟ ਦੂਗੀ, ਸਿਆਣਾ ਹੋ ਕੇ ਵਸਾ ਲਾ।
ਹੋਰ ਮੈਂ ਤਾਂ ਆਪ ਮੰਨਦਾ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਪਹਿਲਾਂ।
ਹਾਂ, ਸਿਆਣੀ, ਐਡੀ ਸਿਆਣੀ ਕੁੜੀ ਹੈਗੀ ਹੈ, ਸਾਰਾ ਘਰ ਦਾ ਕੰਮ ਕਰਦੀ ਹੈ, ਨਾਲੇ ਪੜ੍ਹਾਈ ਪੜੂਈ ਕਰ ਲਈ ਪੁੱਤ ਤੂੰ ਵੀ ਆਪਦੀ, ਠੀਕ ਹੈ?
ਹਾਂਜੀ
ਪੜ੍ਹਾਈ ਤੋਂ ਨਹੀਂ ਰੋਕਣਾਗਾ ਕੁੜੀ ਨੂੰ।
ਨਹੀਂ ਚਾਚੀ, ਹੁਣ ਇਹਨੂੰ ਮੈਂ ਜਿੰਨਾ ਕਹੂਗੀ ਓਨਾ ਹੀ ਪੜ੍ਹਾ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਹਾਂ, ਹੁਣ ਸਿਆਣੇ ਬਣ ਕੇ ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾਗਾ। ਪੁੱਤ, ਹੁਣ ਜਦੋਂ ਕੋਈ ਗੱਲ ਹੁੰਦੀ ਹੈ ਨਾ, ਮੈਨੂੰ ਦੱਸੀ, ਮੈਂ ਵੀ
ਠੀਕ ਹੈ ਚਾਚੀ।
ਹਾਂਜੀ, ਠੀਕ ਹੈ।
ਚੱਲਦੀ ਆ ਘਰੇ ਆਪਦੇ, ਠੀਕ ਹੈ?
ਬਹਿ ਜਾਓ ਚਾਚੀ, ਚਾਹ ਪਾਣੀ।
ਨਹੀਂ, ਬਸ ਕੋਈ ਨਹੀਂ ਪੁੱਤ, ਚੱਲਦੇ, ਹਨੇਰਾ ਹੋਈ ਜਾਂਦਾ ਸਾਨੂੰ।
ਚੱਲ ਠੀਕ ਹੈ ਚਾਚੀ,
ਠੀਕ।
ਠੀਕ ਹੈ।
ਚੰਗਾ। ਬੇਇੱਜ਼ਤੀ ਕਰਤੀ ਮੇਰੀ ਤਾਂ ਜਮਾਂ ਹੀ ਯਾਰ, ਕੋਈ ਇੱਜ਼ਤ ਹੀ ਨਹੀਂ ਰਹੀ ਮੇਰੀ ਤਾਂ ਮੇਰੇ ਸਹੁਰਿਆਂ ਦੇ। ਜਲੂਸ ਕਢਾਤਾ ਜਮਾਂ।
ਆ ਲਓ ਜੀ, ਪਾਣੀ ਪੀ ਲਓ। ਕੀ ਹੋਇਆ, ਐਵੇਂ ਬੁੜਬੁੜ ਕਰੀ ਜਾਂਦੇ ਹੋ?
ਬੋੜ ਬੋੜ ਨਾ ਤਾਂ ਕਰਾਂ, ਹੋਰ ਕੀ ਕਰਾਂ ਮੈਂ? ਉੱਥੇ ਬੇਇੱਜ਼ਤੀ ਕਰਾ ਕੇ ਰੱਖਦੀ ਹੈ ਮੇਰੀ।
ਤੁਸੀਂ ਐਵੇਂ ਖਾਮਖਾ ਗਰਮ ਹੋਈ ਜਾਂਦੇ ਹੋ।
ਕਿਉਂ ਖਾਂ ਖਾ ਮੈਂ ਕਿਹੜੀ ਗੱਲ ਹੈਗੀ? ਸਰਪੰਚ ਬੁਲਾਈ ਬੈਠੇ ਸੀ, ਐਡਾ ਮੈਂ ਕੋਈ ਪਾਗਲ ਸੀਗਾ?
ਤੇ ਮੇਰੇ ਵੀਰੇ ਨੇ ਬੁਲਾਉਣਾ ਹੀ ਸੀ, ਗੱਲ ਤਾਂ ਆਪਾਂ ਕਲੀਅਰ ਕਰਨੀ ਹੀ ਸੀ ਨਾ।
ਕਰਨੀ ਸੀ ਹੁਣ ਕਲੀਅਰ ਗੱਲ, ਐਡੀ ਕਿੱਡੀ ਪਹਾੜ ਬਣ ਗਿਆ ਸੀ ਗੱਲ ਦਾ ਜਿਹੜਾ ਸਰਪੰਚ ਸੱਦਣੇ ਪੈ ਗਏ ਸਾਨੂੰ।
ਪਹਿਲਾਂ ਤਾਂ ਤੁਹਾਡੀ ਮਾਂ ਤੰਗ ਕਰਦੀ ਸੀ, ਆਈ ਨੂੰ ਹਜੇ ਪੰਦਰਾਂ ਮਿੰਟ ਨਹੀਂ ਹੋਏ, ਘਰ ਸਿਰ ਤੇ ਵੀ ਚੱਕ ਲਿਆ, ਉਹੀ ਕੁੱਤੀ ਕਲੇਸ਼ ਫੇਰ ਤੋਂ ਸ਼ੁਰੂ ਕਰ ਲਿਆ।
ਤੇ ਹੋਰ ਦੱਸ ਮੈਂ ਕੀ ਕਰਾਂ? ਹੈ ਦੋ ਜਣੇ ਤੇ ਜ਼- ਸਰਪੰਚ ਸੱਦ ਲਏ ਤੂੰ, ਹੈ ਬਾਕੀ ਤੁਹਾਡਾ ਪਰਿਵਾਰ ਤੇ ਮੈਂ ਇਕੱਲਾ।
ਤੇ ਫਿਰ ਪਹਿਲਾਂ ਕਿਉਂ- ਆਏ ਕਿਉਂ ਉੱਥੇ? ਨਾ ਕਰਨ ਆਉਂਦੀ ਗੱਲ, ਮਨਾ ਕਰ ਦਿੰਦੇ ਵੀ ਮੈਂ ਤਾਂ ਨਹੀਂ ਆਉਂਦਾ ਜੀ। ਪਹਿਲਾਂ ਤੁਹਾਡੀ ਮਾਂ ਨਹੀਂ ਲੋਟ ਆਉਂਦੀ ਸੀ, ਮੇਰੀਆਂ ਕਿਤਾਬਾਂ ਪਾੜਤੀਆਂ, ਪਹਿਲਾਂ ਕੁੱਟ ਕੁੱਟ ਕਲੇਸ਼, ਹੁਣ ਫੇਰ ਫੇਰ ਉਹੀ।
ਹੁਣ ਤੂੰ ਮਾਂ ਦੇ ਮਿਹਣੇ ਦੇਂਗੇ ਮੈਨੂੰ? ਫੇਰ ਆ ਕੇ ਲੱਗੀ ਮੈਨੂੰ ਉਹੀ ਮਾਂ ਦੀਆਂ ਗੱਲਾਂ ਸੁਣਾਉਣ।
ਮੈਂ ਤਾਂ ਪਹਿਲੇ ਹੀ ਕਹਿੰਦੀ ਸੀ ਵੀਰੇ ਹੋਰਾਂ ਨੂੰ, ਮੈਂ ਨਹੀਂ ਜਾਣਾ ਇੱਥੇ, ਤੁਹਾਡਾ ਤਾਂ ਆਵਾ ਹੀ ਉੱਤਿਆ ਪਿਆਗਾ।
ਬਾਹਲੀ ਨਾ ਪਕਾਈ ਮਾਰ, ਮੈਂ ਦੱਸੀ ਜਾਣਾ ਤੈਨੂੰ। ਕਰਦੀ ਆ ਕਿਰੇ ਖੇਖਣ ਜੇ ਹੁਣੇ ਉੱਥੇ ਜਾ ਕੇ ਮੇਰੀ ਤਾਂ ਪਹਿਲਾਂ ਬੇਇੱਜ਼ਤੀ ਕਰਾਤੀ ਤੇ ਹੁਣ ਤੈਨੂੰ ਗੱਲਾਂ ਗੱਲਾਂ ਆਉਂਦੀਆਂ ਤੈਨੂੰ। ਉਹ ਤਾਂ ਜ਼ਿਆਦਾ ਕਰਦੀ ਸੀਗੀ ਤੇ ਹੁਣ ਮੇਰੀ ਮਾਂ ਤੇ ਗੱਲਾਂ ਸੁਣਾਉਣੀਆਂ ਮੈਨੂੰ। ਤੂੰ ਹੁਣ ਨਿਕਲ ਕੇ ਦਿਖਾਈ ਮੈਂ ਪੱਟੀ ਪੈਰ ਬਾਹਰ ਮਾੜਾ ਤੂੰ ਦਮਾ ਤੈਨੂੰ ਮੈਂ ਫਿਰ ਤਾਰੇ ਦਿਖਾਵਾਂ ਤੈਨੂੰ ਮੈਂ। ਕਰਦੀ ਆ ਖੇਖਣ। ਉਦੋਂ ਉਦੋਂ ਤਾਂ ਚਾਕੀ ਤੇ ਮੜਾ ਚਾਕੀ ਮਾਫੀ ਮੰਗਾਓ ਇਹਦਾ ਨਾ, ਮਾਫੀ ਮੰਗਾਓ ਨਾ, ਕੋਈ ਪ੍ਰਾਹੁਣਾ ਤਾਂ ਮਾਫੀ ਮੰਗਾਉਂਦਾ ਹੁੰਦਾ ਹੈ? ਕਰਦੀ ਸੀ ਪਖੰਡ ਉੱਥੇ, ਮੈਨੂੰ ਨੀਵਾਂ ਦਿਖਾਤਾ ਉੱਥੇ ਜਾ ਕੇ। ਪਾਣੀ ਚ ਤਾਂ ਬਣ ਗਈ ਤੇਰੀ ਹੁਣ। ਤੂੰ ਬੜਾ ਰੌਲਾ ਨਾ ਪਾ, ਖੇਖਣ ਨਾ ਕਰ, ਮੈਂ ਤੇ ਭੜਕਾਊਂ ਫੜ ਕੇ ਮੈਂ ਫੇਰ ਦੁਬਾਰੇ। ਮੈਂ ਜਾਣਾ ਬਾਹਰ ਤੇ ਗਈ ਨਾ ਮਾੜਾ ਪੈਰ ਪੱਟਿਆ ਕਿਸੇ ਪਾਸੇ ਤਾਂ ਮੈਥੋਂ ਬੁਰਾ ਕੋਈ ਨਹੀਂ। ਹੁਣ ਏਸੀ ਵੀ ਮੰਗਾਊਂਗਾ, ਪੜਾਉਂਦਾ ਹੁਣ ਵੀ ਨਹੀਂ, ਠੀਕ ਹੈ? ਜੇ ਤੂੰ ਮੁੜ ਕੇ ਮੇਰੇ ਮੇਰੇ ਪੜ੍ਹਾਈ ਦਾ ਨਾਂ ਲੈਦਾ ਨਾ ਤਾਂ ਦੇਖੀ ਫਿਰ ਤੇਰੇ ਨਾਲ ਹੁੰਦੀ ਕੀ ਹੈ, ਠੀਕ ਹੈ ਨਾ? ਤੇ ਨਾਲੇ ਆਉਣ ਤੇ ਤੇਰੇ ਭਰਾ ਨੂੰ ਵੱਡੇ ਨੂੰ ਮਾਰਦਾ ਸੀ ਗੱਲਾਂ ਉੱਤੇ ਬੁੜਕ ਬੁੜਕ ਕੇ ਸਰਪੰਚ ਮੂਹਰੇ। ਨਿਕਲ ਕੇ ਦਿਖਾਈ ਮੈਨੂੰ ਬਾਹਰ ਘਰੋਂ ਤੂੰ, ਚੰਗਾ ਪੈਰ ਪੱਟ ਕੇ ਦਿਖਾਈ ਤੈਨੂੰ ਮੈਂ ਦੱਸੂਗਾ ਤੈਨੂੰ ਮੈਂ।
ਜਾਊਂਗੀ ਮੈਂ।
ਜਾ ਕੇ ਦਿਖਾ, ਜਾ ਕੇ ਦਿਖਾ ਤੂੰ, ਜਾ ਕੇ ਜਾ ਕੇ ਜਾ ਕੇ ਦਿਖਾ ਮੈਨੂੰ ਤੂੰ। ਜਾ ਜਾਏਂਗੀ ਜਾਏਂਗੀ ਜਾਏਂਗੀ।
ਜਾ ਕੇ ਜਾ ਕੇ ਦਿਖਾਈ ਮੈਨੂੰ ਤੂੰ। ਪਹਿਲਾਂ ਵਾਲੀ ਮੈਂ ਆਈ ਦਵੱਲੀ ਤੇ ਹੁਣ ਤੇਰੇ ਨਾਲ ਹੁੰਦੀ ਵੇਖੀ ਕੀ ਹੈ। ਹੁਣ ਤੈਨੂੰ ਮੈਂ ਦਿਖਾਊਂਗਾ ਦਿਖਾਊਂਗਾ ਹੁੰਦੀ ਕਿਵੇਂ ਹੈ, ਠੀਕ ਹੈ ਨਾ? ਹੁਣ ਤੂੰ ਨਿਕਲ ਕੇ ਦਿਖਾਈ ਘਰੋਂ ਬਾਹਰ, ਨਾਲੇ ਸਾਦਰੀ ਜਾਂਦੇ ਵੱਡੇ ਭਰਾਵਾਂ ਨੂੰ ਜਿਹੜੇ ਤੂੰ ਮਾਰਦੀ ਟੀਰਨੇ ਉੱਤੇ। ਤੂੰ ਕਰਦੀ ਕੀ ਹੈ ਚੁੱਡਲ ਜੀ? ਦੇਖਿਆ ਨਹੀਂ ਗੁੱਸਾ ਵਾਲੇ ਤੂੰ ਮੇਰਾ? ਇਹ ਤੋਂ ਪਹਿਲਾਂ ਮੈਂ ਤੈਨੂੰ ਬਹੁਤ ਪਿਆਰ ਨਾਲ ਰੱਖਿਆ ਤੇ ਹੁਣ ਤੈਨੂੰ ਮੈਂ ਵੀ ਦੇਖ ਕੇ ਤੈਨੂੰ ਦਿਖਾਉਂਦਾ ਤਾਰੇ ਪਰ ਤੈਨੂੰ। ਕਰਦੀ ਕੀ ਹੈ ਇਹ? ਨਾਸ ਮਾਰਤਾ ਨੇ। ਆਊਗੀ ਬਾਹਰ ਇਹ ਘਰੋਂ ਨਿਕਲੂਗੀ।
ਹਾਂਜੀ, ਸ- ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਦੋਸਤੋ, ਮੈਂ ਤੁਹਾਡਾ Mani Virk ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਹੁਣੇ-ਹੁਣੇ ਸਾਡੇ ਚੈਨਲ Mani Virk Television ਤੇ ਦੇਖੀ ਹੈ ਸੀਰੀਜ਼ ghardironak. ਸੋ ਅਸੀਂ ਬੇਹੱਦ ਗਰਮੀ ਦੇ ਵਿੱਚ ਇਹ ਸ਼ੂਟ ਕੀਤਾ ਤੇ ਅਸੀਂ ਇਸ ਦੇ ਬਹੁਤ ਘੱਟ ਐਪੀਸੋਡ ਬਣਾ ਪਾਏ, ਪਰ ਸਾਨੂੰ ਪਿਆਰ ਬਹੁਤ ਜ਼ਿਆਦਾ ਮਿਲਿਆ, ਪਸੰਦ ਬਹੁਤ ਕੀਤੀ ਸਾਰੇ ਵਿਊਅਰਸ ਨੇ, ਦਰਸ਼ਕਾਂ ਨੇ ਬਹੁਤ ਪਸੰਦ ਕੀਤੀ। ਹਾਲਾਂਕਿ ਸਾਨੂੰ ਮੈਨੂੰ ਪਰਸਨਲੀ ਮੈਸੇਜ ਇਹ ਆ ਰਿਹਾ ਕਿ ਇਸ 'ਤੇ ਐਪੀਸੋਡਸ ਜ਼ਿਆਦਾ ਹੋਣੇ ਚਾਹੀਦੇ ਸੀ, ਤੁਸੀਂ ਜਲਦੀ ਇਹਨੂੰ ਖਤਮ ਕਰਤਾ। ਸੋ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਤੇ ਤੁਸੀਂ ਬਹੁਤ ਪਿਆਰ ਦਿੱਤਾ, ਅ, ਬਹੁਤ ਪਸੰਦ ਕੀਤਾ ਇਹਨੂੰ। ਬੜੀ ਹੀ emotional ਸਟੋਰੀ ਸੀ ਇਹ ਕਿ ਕਿੱਦਾਂ ਇੱਕ ਘਰ ਦੀ ਰੌਣਕ ਨੂੰ ਪਰੇਸ਼ਾਨ ਕਰਕੇ ਇਸ ਹੱਦ ਤੱਕ ਪਹੁੰਚਾ ਦਿੱਤਾ ਗਿਆ ਕਿ ਉਸ ਨੂੰ ਸੁਸਾਈਡ ਕਰਨਾ ਪੈ ਗਿਆ। ਸੋ ਉਮੀਦ ਕਰਦਾ ਤੁਸੀਂ ਸਾਨੂੰ ਇਸ ਇਸੇ ਹੀ ਤਰ੍ਹਾਂ ਅੱਗੇ ਵੀ ਪਿਆਰ ਦਿਓਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇੱਕ ਨੈਕਸਟ ਸਾਡੀ ਸੀਰੀਜ਼ ਹੁਣ ਸ਼ੁਰੂ ਹੋ ਰਹੀ ਹੈ ਪੇਜ ਤੇ, ਇਸ ਤੋਂ ਬਾਅਦ ਉਸ ਦੇ ਐਪੀਸੋਡ ਸ਼ੁਰੂ ਹੋ ਰਹੇ ਹੈ ਨਾ ਪੇਕੇ ਨਾ ਸਹੁਰੇ। ਉਹ ਵੀ ਇੱਕ ਬਹੁਤ ਵਧੀਆ ਸਟੋਰੀ ਹੈ, ਇੱਕ ਸਮਾਜ ਨੂੰ ਸੇਧ ਦੇਣ ਵਾਲੀ, ਸਿੱਖਿਆ ਦੇਣ ਵਾਲੀ ਸਟੋਰੀ ਹੈ। ਅਸੀਂ ਤੁਹਾਡੇ ਨਾਲ ਵਚਨਬੱਧ ਹਾਂ ਕਿ ਜਿੰਨੀਆਂ ਵੀ ਸਟੋਰੀਆਂ ਅਸੀਂ ਬਣਾਵਾਂਗੇ, ਉਹ ਸਾਰੀਆਂ ਹੀ ਇੱਕ ਸਮਾਜ ਨੂੰ ਸੇਧ ਦੇਣ ਵਾਲੀਆਂ, ਸਿੱਖਿਆ ਦੇਣ ਵਾਲੀਆਂ ਸਟੋਰੀਆਂ ਹੋਣਗੀਆਂ। ਤੇ ਅਸੀਂ ਵੀ ਕਦੇ ਵੀ ਇਸ ਲਾਈਨ ਤੋਂ ਭਟਕਾਂਗੇ ਨਹੀਂ ਕਿ ਅਸੀਂ ਵਿਊਜ਼ ਦੇ ਖਾਤਰ ਕੁਝ ਵੀ ਬਣਾਉਣ ਲੱਗ ਜਾਈਏ। ਇੱਕ ਪਰਿਵਾਰਕ ਜਿਹੜੇ ਅ, ਜਿਹੜੇ ਮੁੱਦੇ ਹੈਗੇ, ਅਸੀਂ ਉਸ ਦੇ ਉੱਪਰ ਸਟੋਰੀਆਂ ਬਣਾਉਣੀਆਂ। ਸੋ ਤੁਸੀਂ ਤੁਹਾਡੇ ਕਿਸ ਤਰ੍ਹਾਂ ਦੇ ਸੁਝਾਅ ਹੈ, ਸਾਨੂੰ ਜ਼ਰੂਰ ਲਿਖਿਓ, ਤੁਹਾਡਾ ਪਿਆਰ ਸੰਦੇਸ਼ਾਂ ਦੇ ਰਾਹੀਂ ਭੇਜਿਓ ਤੇ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ ਉਹ ਵੀ ਤੁਸੀਂ ਜ਼ਰੂਰ ਲਿਖਿਓ। ਤੇ ਅਗਲੀ ਜਿਹੜੀ ਸਟੋਰੀ ਆ ਉਹ ਬਹੁਤ ਦਿਲਚਸਪ ਹੈ, ਨਾ ਪੇਕੇ ਨਾ ਸਹੁਰੇ, ਤੇ ਉਸ ਨੂੰ ਵੀ ਤੁਸੀਂ ਪਿਆਰ ਭਰਿਆ ਹੁੰਗਾਰਾ ਦਿਓ। ਇਸੇ ਲਈ ਜੇਕਰ ਗਲਤੀ ਹੋਈ ਹੋਵੇ ਤਾਂ ਅਸੀਂ ਖਿਮਾ ਦੇ ਜਾਚਕ ਹਾਂ ਪੂਰੀ ਟੀਮ ਵੱਲੋਂ, ਤੇ ਆਪਣੇ ਛੋਟੇ ਵੀਰ ਨੂੰ Mani Virk ਨੂੰ ਇਜਾਜ਼ਤ ਦਿਓ। ਧੰਨਵਾਦ। ਇੱਦਾਂ ਹੀ ਪਿਆਰ ਦਿੰਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਵੱਧ ਤੋਂ ਵੱਧ ਦਰਖਤ ਲਾਓ, ਹਰਿਆਲੀ ਦੀ ਬਹੁਤ ਲੋੜ ਹੈ ਤੇ ਪਾਣੀ ਦੀ ਸੰਭਾਲ ਕਰੋ। ਸਤਿ ਸ਼੍ਰੀ ਅਕਾਲ ਜੀ।